ਹਾਂਜੀ, ਤੇ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਗੁੱਡ ਮਾਰਨਿੰਗ। ਤੇ ਕਿਵੇਂ ਹੋ ਤੁਸੀਂ ਸਭ, ਠੀਕ ਠਾਕ ਹੋ? ਮੈਂ ਉਮੀਦ ਕਰਦਾ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ। ਤੇ ਅਸੀਂ ਥੋੜ੍ਹਾ, ਬੱਚਿਆਂ ਨੂੰ ਚੱਲਣ ਡੀਆਂ ਛੁੱਟੀਆਂ ਤੇ ਅਸੀਂ ਲੇਟ ਹੀ ਉੱਠੇ ਹਾਂ। ਤੇ ਬੱਚੇ ਸਾਡੇ ਉੱਠ ਕੇ ਤੇ ਇੱਕ ਬੈਠਾ ਜੀ ਦੇਖੋ ਕੰਪਿਊਟਰ ਤੇ। ਵਰੁਣ ਬਾਈ ਨੂੰ ਗੁੱਡ ਮਾਰਨਿੰਗ ਕਰ ਦਿਓ।
Good morning, guys.
ਤੇ ਦੋ ਬੈਠੇ ਟੀਵੀ ਤੇ।
Morning, Mama ji. Good morning, Papa ji.
Good morning.
Hello, guys. Hello, guys. Good morning. Good morning.
ਤੇ ਮੰਮਾ ਇਹਨਾਂ ਦੇ ਰਸੋਈ ਦੇ ਵਿੱਚ ਬਣਾਉਣ ਡੇ ਇਹਨਾਂ ਵਾਸਤੇ ਦੁੱਧ। ਹਾਂਜੀ, ਦੁੱਧ ਬਣਾਉਣ ਡੇ ਤੁਹਾਡੇ ਵਾਸਤੇ। ਹਾਂਜੀ, ਤੇ ਚਲੋ ਟਾਈਮ ਬਹੁਤ ਹੋ ਗਿਆ ਵਾ ਤੇ ਮੈਂ ਲੈ ਆਵਾਂ ਦੁੱਧ ਤੇ ਫਿਰ ਆ ਕੇ ਕਰਦੇ ਆਂ, ਪੁੱਛਦੇ ਇਹਨਾਂ ਨੂੰ ਦੁੱਧ ਦੱਧ ਪੀ ਲਿਆ ਨਾ ਕਿ ਨਹੀਂ ਪੀ ਲਿਆ, ਤੇ ਮੈਂ ਲੈ ਆਉਣਾ ਦੁੱਧ। ਤੇ ਚਲੋ ਠੀਕ ਆ। ਹਾਂਜੀ, ਤੇ ਮੈਂ ਲੈ ਕੇ ਆ ਗਿਆ ਦੁੱਧ ਤੇ ਧੁੰਦ ਬਹੁਤ ਜ਼ਿਆਦਾ ਪਈ ਆ ਬਾਹਰ। ਤੇ ਮੈਡਮ ਹੁਣੀ ਬੱਚਿਆਂ ਨੂੰ ਦੁੱਧ ਦੱਧ ਪਿਲਾ ਕੇ ਤੇ ਹਾਂਜੀ।
ਪਰੌਂਠੇ।
ਅੱਛਾ, ਨਾਲ ਦੀ ਨਾਲ ਹੀ ਸ਼ੁਰੂ ਕਰਤੇ ਪਰੌਂਠੇ?
ਹਾਂਜੀ।
ਠੀਕ ਹੈ। ਹਾਂਜੀ।
ਹਾਂਜੀ, ਹਾਂਜੀ, ਪਰੌਂਠੇ ਲੱਗੀ ਬਣਾਉਣ।
ਗਾਇਜ਼ ਨੂੰ ਗੁੱਡ ਮਾਰਨਿੰਗ ਕੋਈ ਹੈਲੋ।
ਹਾਂ, ਮੇਰੇ ਵੱਲੋਂ ਸਾਰਿਆਂ ਨੂੰ ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਪਿਆਰ ਭਰੀ। ਤੇ ਕਿਵੇਂ ਸਾਰੇ ਭੈਣ ਭਰਾ, ਠੀਕ ਠਾਕ ਹੋ? ਤੇ ਮੈਂ ਬਣਾਉਣ ਲੱਗੀ ਆ ਪਰੌਂਠੇ, ਕਿਉਂਕਿ ਅੱਜ ਇਹ ਕਹਿੰਦੇ ਪਰੌਂਠੇ ਬਣਾ ਕੇ ਦਿਓ ਤੇ ਮੈਂ ਇਹ ਹੈਗੇ ਆ ਦੂਜੇ ਗੋਭੀ ਵਾਲੇ।
ਕਿਹੜੇ ਬਣਾਉਣ ਲੱਗੇ? ਗੋਭੀ ਐਂਡ ਆਲੂ।
ਆਲੂ ਵਿੱਚ ਵੀ ਮਿਕਸ ਕੀਤਾ, ਆਲੂ ਵੀ ਉਹ ਗ੍ਰਾਈਂਡ ਕਰਕੇ ਨਾ, ਗ੍ਰਾਈਂਡ ਉਹ ਜਿਹੜਾ ਹੁੰਦਾ ਵਾ ਕਸ਼।
ਕੱਦੂਕਸ਼।
ਕਸ਼ ਕਰਕੇ ਤੇ ਉਹਨੂੰ ਮੈਂ ਗਰਮ ਪਾਣੀ 'ਚ ਪਾ ਕੇ ਨਿਚੋੜ ਲਿਆ ਵਾ, ਉਹ ਵੀ ਵਿੱਚ ਹੀ ਪਾ ਤਾ, ਕਿਉਂਕਿ ਦੋ ਬੱਚੇ ਕਹਿਣ ਡਏ ਸੀ ਕਿ ਗੋਭੀ ਵਾਲਾ ਖਾਣਾ ਤੇ ਇੱਕ ਬੱਚਾ ਕਹਿੰਦਾ ਆਲੂ ਵਾਲਾ, ਤੇ ਮੈਂ ਕਿਹਾ ਤੁਹਾਨੂੰ ਮੈਂ ਮਿਕਸ ਹੀ ਖਵਾ ਦਿੰਦੀ ਆ।
ਤੇ ਪਾਪਾ ਇਹਨਾਂ ਦਾ ਕਹਿੰਦਾ ਸੀ ਕਿ ਗੋਭੀ ਵਾਲੇ ਖਾਣੇ।
ਹਾਂ, ਇਹ ਵੀ ਕਹਿੰਦੇ ਵੀ ਗੋਭੀ ਵਾਲੇ ਖਾਣੇ ਆ। ਵੋਟਾਂ ਜ਼ਿਆਦਾ ਗੋਭੀ ਵਾਲੀਆਂ ਸੀ, ਆਲੂ ਵਾਲੀ ਵੋਟ ਇੱਕੋ ਸੀ, ਤੇ ਮੈਨੂੰ ਵੀ ਜ਼ਿਆਦਾ ਗੋਭੀ ਵਾਲੇ ਪਸੰਦ ਆਉਂਦੇ ਆ।
ਹਾਂ।
ਤੇ ਹੁਣ ਮੈਂ ਤਵਾ ਤੁਵਾ ਧੋ ਕੇ ਤੇ ਇਹਨਾਂ ਨੂੰ ਦਵਾਂ ਪਰੌਂਠੇ, ਕਿਉਂਕਿ ਛੁੱਟੀਆਂ ਕਰਕੇ ਉੱਠੀ ਦਾ ਲੇਟ ਆ। ਤੇ ਫਿਰ ਮੈਂ ਉਹਨਾਂ ਨੂੰ ਦੁੱਧ ਦੁੱਧ ਗਰਮ ਕੀਤਾ ਤੇ ਇਹ ਚਲ ਗਏ ਸੀ ਦੁੱਧ ਲੈਣ ਵਾਸਤੇ, ਕਿਉਂਕਿ ਦੁੱਧ ਸਾਡਾ ਡੇਰਾ ਬੰਦ ਲੱਗੀ, ਉਹ ਫਿਰ ਅਸੀਂ ਟਾਈਮ ਨਾਲ ਲੈ ਆਉਂਦੇ ਆ। ਇਹ ਲੈ ਆਏ ਆ ਤੇ ਮੈਂ ਆਉਂਦਿਆਂ ਹੀ ਹੁਣ ਗਰਮ ਵੀ ਰੱਖ ਦਿੱਤਾ ਜੀ।
ਦੁੱਧ ਕਰ ਲਿਆ ਗਰਮ?
ਆਹ ਵੇਖੋ ਰੱਖਿਆ ਹੋਣ ਡਿਆ। ਮੈਂ ਕਿਹਾ ਥੋੜਾ ਹੋ ਜੇ ਦੁੱਧ। ਤੇ ਚਲੋ ਠੀਕ ਹੈ, ਹੁਣ ਬਣਾਈਏ ਪਰੌਂਠੇ। ਤੁਸੀਂ ਫੜਾਈ ਜਾਇਓ ਗਰਮਾ ਗਰਮ ਇਹਨਾਂ ਨੂੰ, ਠੀਕ ਹੈ?
ਓਕੇ।
ਦਹੀਂ ਦੁਹੀਂ ਕੱਢ ਲਓ ਤੁਸੀਂ।
ਚਲੋ ਠੀਕ ਹੈ।
ਤੇ ਚਲੋ ਠੀਕ ਹੈ ਜੀ, ਮਿਲਦੇ ਆ ਬਾਅਦ ਚ, ਬੱਚਿਆਂ ਨੂੰ ਪੁੱਛਾਂ ਕਿੱਦਾਂ ਦੇ ਲੱਗੇ।
ਹਾਂਜੀ, ਤੇ ਕਿਵੇਂ ਲੱਗੇ ਆ?
ਯਮੀ।
ਵਰਨ, ਵਰਨ ਕਹਿੰਦਾ ਮੈਂ ਦਹੀਂ ਨਾਲ ਨਹੀਂ ਖਾਣਾ, ਮੈਂ ਇਦਾਂ ਹੀ ਖਾਣਾ ਵਾ। ਤੇ ਚਲੋ ਠੀਕ ਹੈ ਫਿਰ, ਕਹਿੰਦੇ ਕਿ ਪਰੌਂਠੇ ਬਹੁਤ ਯਮੀ ਬਣੇ ਆ।
ਗਾਇਸ, ਤੇ ਆਪਾਂ ਤੁਹਾਨੂੰ ਜਿੱਦਾਂ ਦੱਸਿਆ ਵੀ ਅਸੀਂ ਗਏ ਹਾਂ ਅੱਜ ਅੰਗੇਜਮੈਂਟ ਦੇ ਉੱਪਰ ਤੇ ਆਪਾਂ ਬਣੇ ਆ ਵਿਚੋਲੇ ਤੇ ਅਸੀਂ ਅੰਗੇਜਮੈਂਟ ਕਰਵਾਈ। ਤੇ ਪਹਿਲਾਂ ਮਤਲਬ ਵੇਖ ਵਿਖਾਵਾ ਇੱਕ ਮਹੀਨਾ ਪਹਿਲਾਂ ਹੋਇਆ ਸੀ ਤੇ ਮੁੰਡੇ ਦੀ ਫਲਾਈਟ ਸੀ ਦੂਜੇ ਦਿਨ, ਤੇ ਇੱਕ ਦਿਨ ਪਹਿਲਾਂ ਹੀ ਸ਼ਾਮੀਂ, ਹੈ ਨਾ, ਇੱਕ ਦਿਨ ਪਹਿਲਾਂ ਸ਼ਾਮੀਂ ਜੀ ਵੇਖ ਵਿਖਾਵਾ ਹੋਇਆ ਤੇ ਉੱਧਰ ਉੱਧਰ ਹੀ ਪਸੰਦ ਆ ਗਏ ਦੋਵਾਂ ਨੂੰ। ਤੇ ਉਸ ਤੋਂ ਬਾਅਦ ਅੰਗੇਜਮੈਂਟ ਦਾ ਰੋਕਾ ਉਹ ਨਹੀਂ ਹੋਇਆ ਤੇ ਹੁਣ ਅਸੀਂ ਰੋਕਾ ਕਰਕੇ ਆਏ ਆ ਤੇ ਮੁੰਡੇ ਨੂੰ ਅਸੀਂ ਫੋਟੋ ਤੇ ਸ਼ਗਨ ਲਵਾਇਆ ਤੇ ਕੁੜੀ ਨੂੰ ਇਦਾਂ ਹੀ ਸ਼ਗਨ ਲਵਾਇਆ ਵਾ, ਹੈ ਨਾ। ਤੇ ਬਾਕੀ ਚਲੋ ਠੀਕ ਆ, ਹੁਣ ਕਰਦੇ ਤੁਹਾਡੇ ਨਾਲ ਦਿਲਰਾਜ ਹੁਣੀ ਗੱਲ। ਮੈਂ ਆਣ ਕੇ ਠੰਡ ਜਿਹੀ ਲੱਗਣ ਡਈ ਸੀ, ਰਜਾਈ 'ਚ ਵੜ ਗਈ ਆ।
ਹਾਂਜੀ, ਤੇ ਅਸੀਂ ਗਏ ਸੀ ਅੱਜ, ਇੱਕ ਰਿਸ਼ਤਾ ਕਰਾਇਆ ਸੀ, ਬਿਜ਼ੀ ਹੋ ਗਏ ਥੋੜ੍ਹਾ ਜਿਹਾ ਯਾਨੀ ਕਿ। ਤੇ ਅਸੀਂ ਉੱਥੇ ਜਾ ਕੇ ਵਲੌਗ ਤਾਂ ਨਹੀਂ ਬਣਾਇਆ ਤੇ ਕੁਝ ਬੰਦੇ ਆ ਇੱਦਾਂ ਦੇ ਕਿ ਜੋ ਮੀਡੀਆ ਦੇ ਵਿੱਚ ਨਹੀਂ ਆਉਣਾ ਚਾਹੁੰਦੇ ਤੇ ਅਸੀਂ ਤਾਂ ਕਰਕੇ ਵਲੌਗ ਨਹੀਂ ਬਣਾਇਆ। ਤੇ ਅਸੀਂ ਹੈ ਕਿ ਆਪਾਂ ਘਰ ਜਾ ਕੇ ਹੀ ਆਪਣਾ ਵਲੌਗ ਬਣਾਵਾਂਗੇ। ਤੇ ਬਾਕੀ ਤੁਹਾਨੂੰ ਪਤਾ ਹੀ ਆ ਕਿ ਹਰ ਇੱਕ ਇਨਸਾਨ ਮੀਡੀਆ ਦੇ ਸਾਹਮਣੇ ਮਤਲਬ ਕਿ ਇੱਦਾਂ ਨੈੱਟ 'ਤੇ ਆਉਣਾ ਪਸੰਦ ਨਹੀਂ ਕਰਦਾ। ਤੇ ਕਈਆਂ ਨੂੰ ਪਸੰਦ ਆਉਂਦਾ ਨੈੱਟ 'ਤੇ ਆਉਣਾ, ਕਈਆਂ ਨੂੰ ਨਹੀਂ ਆਉਂਦਾ। ਤੇ ਕਈ ਵਿੱਚ ਕਰਦੇ ਆ, ਮਤਲਬ ਕਿ ਅਸੀਂ ਕਈ ਵਲੌਗ ਵੇਖਦੇ ਆ, ਕਈ ਕਰਦੇ ਆ ਇੱਦਾਂ ਕਿ ਸਾਨੂੰ ਵੀਡੀਓ 'ਚ ਲੈਂਦੇ ਆ ਪਰ ਬੋਲਦੇ ਨਹੀਂ ਆ। ਪਰ ਅਸੀਂ ਇਹੋ ਜਿਹਾ ਕਦੇ ਨਹੀਂ ਕੀਤਾ, ਜਾ ਕੇ ਕੋਈ ਰਿਸ਼ਤੇਦਾਰਾਂ ਨਾਲ ਧੱਕਾ ਵੀ ਨਹੀਂ ਕੀਤਾ ਕਦੀ ਕਿ ਅਸੀਂ ਵਲੌਗ ਬਣਾਉਣਾ ਹੀ ਬਣਾਉਣਾ ਵਾ। ਅਸੀਂ ਘਰ ਆ ਕੇ ਆਪਣਾ ਜੋ ਵੀ ਵਲੌਗ ਆ ਬਣਾ ਲੈਂਦੇ ਆ, ਐਂਡ ਕਰਦੇ ਆ ਵਲੌਗ ਦਾ। ਚਲੋ ਠੀਕ ਹੈ, ਇੱਥੇ ਹੀ ਵਲੌਗ ਦਾ ਕਰਦੇ ਆ ਐਂਡ। ਤੇ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਗੁੱਡ ਨਾਈਟ। ਤੇ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਤੇ ਸਬਸਕ੍ਰਾਈਬ ਕਰਿਆ ਕਰੋ। ਜਿਹੜੇ ਵੇਂਹਦੇ ਆ ਉਹਨਾਂ ਦਾ ਵੀ ਧੰਨਵਾਦ, ਜਿਹੜੇ ਨਹੀਂ ਵੇਂਹਦੇ ਉਹਨਾਂ ਦਾ ਵੀ ਧੰਨਵਾਦ। ਤੇ ਮੈਂ